ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਦੋ ਝੋਟੀਆਂ, ਪਿੰਡ ਜਗਜੀਤਪੁਰਾ, ਠੀਕ ਹੈ ਜੀ। ਤੇ ਬਾਕੀ ਲੈਂਦੇ ਹਾਂ ਡਿਟੇਲ ਬਾਈ ਤੋਂ ਆਪਾਂ, ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਕੁਲਵਿੰਦਰ ਸਿੰਘ ਬਾਈ।
ਪਿੰਡ ਜੀ?
ਜਗਜੀਤਪੁਰਾ ਬਾਈ।
ਨੰਬਰ ਦੱਸੋ ਜੀ।
94637 83498।
ਹਾਂਜੀ। ਦੁਬਾਰੇ ਫੇਰ ਦੱਸ ਦਿਓ ਜੀ।
94637 83498।
ਹਾਂਜੀ, ਦੱਸੋ ਡਿਟੇਲ ਆਪਣੀ ਮੱਝ ਦੀ।
ਪਹਿਲਾ ਸੂਆ ਝੋਟੀ ਹੈ ਬਾਈ, ਭਲੂਣ ਸੂ ਰਹੀ ਹੈ।
ਠੀਕ ਹੈ ਜੀ। ਤੇ
ਸੀਲ ਠੰਡੀ ਸੀਲ ਪੂਰੀ ਹੈ, ਗਾਂ ਵਰਗੀ ਹੈ।
ਠੀਕ ਹੈ ਜੀ। ਕਿੰਨੇ ਕੁ ਦਿਨ ਰਹਿ ਗਏ ਬਾਈ?
ਇਹ ਦਿਨ 8 ਆਉਂਦੇ ਆ ਬਾਈ।
8 ਨੂੰ ਬਾਈ ਦੇਖ ਸਕਦੇ ਹੋ ਥਣ ਥਣ ਲੇਵਾ। ਠੀਕ ਹੈ ਜੀ, ਝੋਟੀ ਸੋਹਣੀ ਹੈ, ਸਿੰਗ ਸੁੰਗ ਦੇਖ ਸਕਦੇ ਹੋ। ਬਾਈ ਜੀ, ਖੋਲ ਕੇ ਦਿਖਾਓ ਜੀ। ਦੇਖ ਸਕਦੇ ਹੋ ਭਰਾ ਫੇਸ ਫੂਸ। ਠੀਕ ਹੈ ਜੀ। ਲੇਵਾ ਲੂਵਾ ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ ਜੀ। ਠੀਕ ਹੈ ਜੀ। ਮੋੜ ਦਾ ਭਰਾ। ਹਾਂਜੀ ਬਾਈ ਜੀ, ਰੇਟ ਰੂਟ ਦੱਸੋ ਜੀ ਕੀ ਇਹਦਾ?
87,000 ਰੁਪਏ ਰੇਟ ਆ।
87,000 ਜੀ। ਮਾਣ ਤਾਣ ਹੋ ਜੂਗਾ ਜੀ?
ਹਾਂ, ਮਾਣ ਤਾਣ।
ਠੀਕ ਹੈ ਜੀ। ਬਾਈ ਜੀ, 10 ਕੁ ਦਿਨ ਰਹਿੰਦੇ ਆ, ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ ਜੀ, ਦੱਸੋ ਜੀ ਇਹ ਮੱਝ ਦੀ ਡਿਟੇਲ।
ਹਾਂ, ਇਹ ਵੀ ਪਹਿਲਣ ਝੋਟੀ ਹੈ ਬਾਈ, ਭਲੂਣ ਸੂਣ ਵਾਲੀ ਹੈ।
ਠੀਕ ਹੈ ਜੀ। ਕਿੰਨੇ ਕੁ ਦਿਨ ਰਹਿ ਗਏ ਵੀਰੇ ਇਹਦੇ?
ਇਹ 10 ਦਿਨ ਰਹਿੰਦੇ ਆ ਬਾਈ।
ਠੀਕ ਹੈ ਜੀ। ਤੋਰ ਕੇ ਦਿਖਾਓ ਜੀ ਇਹ ਵੀ। ਇਹ ਦੇਖ ਸਕਦੇ ਹੋ, ਸਿੰਗ ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਸੁੰਗ ਕੁੰਡੇ ਆ ਪੂਰੇ ਵਧੀਆ। ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਤੋਰਾ ਤਾਰਾ ਲੇਵਾ ਦੇਖ ਸਕਦੇ ਜੀ, ਮੁੱਠੀ ਵਾਲਾ ਥਣ ਲੱਗਿਆ ਵਾ। ਬਾਈ ਜੀ ਕਹਿੰਦਾ 10 ਕੁ ਦਿਨ ਰਹਿੰਦੇ ਆ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲਾ ਭਰਾ। ਬਾਈ ਕੋਲ ਦੋ ਝੋਟੀਆਂ ਜੀ, ਦੋਨੇ ਸੋਹਣੀਆਂ ਸੁਨੱਖੀਆਂ ਜੀ। ਤੇ ਕਰਦੇ ਆਪਾਂ ਬਾਈ ਨਾਲ ਰੇਟ ਦੀ ਗੱਲਬਾਤ, ਪੁੱਛਦੇ ਹਾਂ ਜੀ। ਮੁੱਠੀ ਵਾਲਾ ਥਣ ਆ, ਬਾਈ ਕਹਿੰਦਾ 10 ਕੁ ਦਿਨ ਇਹਦੇ ਰਹਿੰਦੇ ਆ ਜੀ। ਪਹਿਲਣ ਸੂਈ ਹੈ, ਇਹ ਨਹੀਂ ਸੂਣਾ ਝੋਟੀ ਨੇ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
75,000।
75,000 ਜੀ। ਮਾਣ ਤਾਣ ਹੋ ਜੂਗਾ ਜੀ ਇਹਦੇ?
ਹਾਂ, ਮਾਣ ਤਾਣ ਕਰ।
ਠੀਕ ਹੈ। ਤੇ ਸਕਦੇ ਹੋ। ਬਾਈ ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.